ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਆਉਂਦੀਆਂ ਲੋਕ ਸਭਾ ਚੋਣਾਂ ਲਈ ਜੰਗੀ ਪੱਧਰ ਉੱਤੇ ਪ੍ਰਚਾਰ ਅਤੇ ਤਿਆਰੀਆਂ ਆਰੰਭੀਆਂ ਜਾ ਰਹੀਆਂ ਨੇ, ਉੱਥੇ ਹੀ ਆਮ ਆਦਮੀ ਪਾਰਟੀ ਦੇ ਯੂਨਿਟ ਪੰਜਾਬ ਵੱਲੋਂ ਸਿਆਸੀ ਪ੍ਰਚਾਰ ਦੇ ਨਾਲ-ਨਾਲ ਵਿਆਹ ਦੀਆਂ ਤਿਆਰੀਆਂ ਵੀ ਆਰੰਭ ਲਈਆਂ ਗਈਆਂ ਨੇ। ਵਿਆਹ ਹੈ ਆਮ ਆਦਮੀ ਪਾਰਟੀ ਮਹਿਲਾ ਵਿੰਗ ਦੀ ਪੰਜਾਬ ਪ੍ਰਧਾਨ ਅਤੇ ਤਲਵੰਡੀ ਸਾਬੋ ਤੋਂ ਵਿਧਾਇਕਾ ਬਲਜਿੰਦਰ ਕੌਰ ਦਾ। ਡਾਕਟਰ ਬਲਜਿੰਦਰ ਕੌਰ ਦਾ ਹੋਣ ਵਾਲਾ ਪਤੀ ਵੀ ਸਿਆਸੀ ਪੈਠ ਰੱਖਦਾ ਹੈ। ਆਮ ਆਦਮੀ ਪਾਰਟੀ ਮਾਝਾ ਜ਼ੋਨ ਦੇ ਪ੍ਰਧਾਨ ਸੁਖਰਾਜ ਸਿੰਘ ਬੱਲ ਡਾਕਟਰ ਬਲਜਿੰਦਰ ਕੌਰ ਦੇ ਹੋਣ ਵਾਲੇ ਪਤੀ ਹਨ। ਜਾਣਕਾਰੀ ਮੁਤਾਬਕ 7 ਜਨਵਰੀ ਨੂੰ ਦੋਹਾਂ ਦੀ ਰਿੰਗ ਸੈਰੇਮਨੀ ਹੋਵੇਗੀ ਅਤੇ ਫਰਵਰੀ ਮਹੀਨੇ 'ਚ ਦੋਹਾਂ ਦਾ ਵਿਆਹ ਹੋਣ ਜਾ ਰਿਹਾ ਹੈ। ਵਿਆਹ ਦੇ ਇਸ ਸਮਾਰੋਹ 'ਚ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਸਮੇਤ ਵੱਡੇ ਸਿਆਸੀ ਆਗੂਆਂ ਦੇ ਪਹੁੰਚਣ ਦੀ ਉਮੀਦ ਹੈ। ਕਿਆਸ ਅਜਿਹੇ ਵੀ ਲਗਾਏ ਜਾ ਰਹੇ ਹਨ ਕਿ ਪਾਰਟੀ ਤੋਂ ਰੁੱਸੇ ਵਿਧਾਇਕਾਂ ਨੂੰ ਵੀ ਵਿਆਹ ਲਈ ਸੱਦਾ ਭੇਜਿਆ ਜਾਵੇਗਾ। ਵੇਖਣਾ ਇਹ ਬਣਦਾ ਹੈ ਕਿ ਕੀ ਇਸ ਸਮਾਰੋਹ ਦੌਰਾਨ ਰੁੱਸੇ ਵਿਧਾਇਕਾਂ ਦਾ ਮਨ ਮੁਟਾਵ ਦੂਰ ਕਰਨ 'ਚ ਪਾਰਟੀ ਕਾਮਯਾਬ ਰਹਿੰਦੀ ਹੈ। ਇੱਕ ਦਿਲਚਸਪ ਗੱਲ ਇਹ ਵੀ ਵੇਖਣ ਵਾਲੀ ਹੋਵੇਗੀ ਕਿ ਵਿਆਹ ਤੋਂ ਬਾਅਦ ਡਾਕਟਰ ਬਲਜਿੰਦਰ ਕੌਰ ਦੀ ਡੋਲੀ ਤਾਂ ਮਾਝੇ ਲਈ ਰਵਾਨਾ ਹੋਣੀ ਹੈ। ਅਜਿਹੇ 'ਚ ਤਲਵੰਡੀ ਸਾਬੋ ਦੀ ਵਿਧਾਇਕਾ ਵਜੋਂ ਉਹ ਆਪਣੀ ਜ਼ਿੰਮੇਵਾਰੀ ਕਿੰਜ ਨਿਭਾ ਪਾਉਣਗੇ। Bureau report, TV Punjab.